ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ੍ਹ ਆਪਣਾ ਥੋੜ੍ਹਾ ਜਿਹਾ ਬੀ ਬਚ ਗਿਆ ਸੀਗਾ, ਤਾਂ ਕਰਕੇ ਅੱਜ ਟਾਈਮ ਵੀ ਸੀਗਾ ਵੀ ਥੋੜ੍ਹੀ ਜਿਹੀ ਪਹਿਲਾਂ ਪਹਿਲਾਂ ਹੀ ਝੁੱਟੀ ਲਾ ਦਈਏ ਪਨੀਰੀ ਬੀਜਣ ਦੀ, ਤੇ ਤਾਂ ਹੀ ਬੀਜਣ ਦਾ ਇਰਾਦਾ ਕਰਿਆ ਵੀ ਪਨੀਰੀ ਬੀਜ ਦਈਏ। ਆਹ ਇੱਕ ਟਰਾਲੀ ਮਿੱਟੀ ਛਾਣ ਲਈ, ਮੈਂ ਕਹਿੰਦਾ ਮਿੱਟੀ ਇੰਨੀ ਕੁ ਸੋਹਣੀ ਛਾਣੀ ਆ ਨਾ ਉਹਨੇ, ਮਸ਼ੀਨ ਨੇ, ਗੱਲ ਹੀ ਛੱਡ ਦੇ। ਆਪਣੇ ਕੋਲੇ ਟਰਾਲੀ ਨਹੀਂ, ਛੋਟੀ ਖਾਲੀ, ਨਹੀਂ ਤਾਂ ਟਰਾਲੀ ਉਹ ਕਰ ਦਿੰਦੇ, ਬਦਲ ਕੇ ਦੇ ਦਿੰਦੇ। ਇਹ ਅੱਜ ਲੱਗੇ ਆ, ਅੱਜ ਬੀਜਾਂਗੇ ਪਨੀਰੀ। ਆਹ ਇੰਨਾ ਕੁ ਬੀ ਆ, ਇਹ ਵੀ ਆ ਕਿਤੇ ਇੱਕ ਡਰਮ ਭਿਉਂਤਾ ਹੋਇਆ, ਦੇਖਦੇ ਆ ਕਿੰਨਾ ਕੁ ਹੁੰਦਾ। ਲਓ ਜੀ, ਆਹ ਵਾ ਮਿਹਨਤ, ਇਹ ਹੱਥਾਂ ਵਾਲੀ ਮਿਹਨਤ ਆ ਪਨੀਰੀਆਂ ਦੀ, ਠੀਕ ਹੈ ਨਾ? ਤੇ ਇਦਾਂ ਚੱਲਦੀ ਆ ਮਿਹਨਤ। ਇਹ ਚਾਰ ਫਰਮੇ ਲੱਗਦੇ ਆ, ਚਾਰ ਫਰਮੇ ਪੂਛਾ ਝੋਨੇ ਦੇ 1 ਕਿੱਲਾ ਹੋ ਜਾਂਦਾ। ਜੇ 26 ਲਾਉਣਾ ਤਾਂ ਪੰਜ ਫਰਮਿਆਂ ਨਾਲ 1 ਕਿੱਲਾ ਹੁੰਦਾ। ਆਹ ਦੇਖ, ਇੱਕ 15 ਫੁੱਟ ਦੇ ਫਰਮੇ ਦੇ ਵਿੱਚ 2 ਕਿਲੋ ਬੀ ਪੈਂਦਾ ਤੇ ਬਸ ਚਾਰ ਕੁ ਬੰਦੇ 20 ਕੁ ਕਿੱਲਿਆਂ ਦੀ ਪਨੀਰੀ ਬੀਜ ਦਿੰਦੇ ਆ, ਦੇਖ ਲਓ। ਲਓ ਜੀ, 10 ਕਿੱਲਿਆਂ ਦਾ ਮਾਲ ਤਿਆਰ ਹੋ ਗਿਆ, 800 ਟਰੇ ਭਰ ਕੇ ਚਿਣਤੀ ਵਿੱਚ। ਤੇ ਆਹ ਮਿੱਟੀ ਸੀਗੀ। ਮਜਨੂੰ ਫੇਰ ਤਾਂ ਇੱਕ ਟਰਾਲੀ ਨਾਲ ਦੋ ਤੇ ਨਹੀਂ, ਕਿੱਲੇ ਵੀ ਤਾਂ ਦੇਖ ਨਾ। ਜਿਵੇਂ ਹੁਣ ਜੇ ਹਿਸਾਬ ਮੋਟਾ ਮੋਟਾ ਲਾਉਣੇ, 1000 ਟਰੇ ਆ, 1000 ਨਹੀਂ, ਤੂੰ 800 ਹੀ ਮੰਨ ਲਾ, 800 ਟਰੇ ਮੰਨ ਲਾ, 800 ਟਰੇ 10 ਕਿੱਲੇ ਦਾ ਹੋ ਗਿਆ। ਪੂਛਾ ਝੋਨਾ ਤਾਂ ਲੱਗਣਾ 60-65, ਜਿਹੜੀਆਂ 26 ਝੋਨਾ ਉਹ 80 ਲੱਗਣੀਆਂ। ਆਹ ਦੇਖ ਲਓ ਵੀਰੇ, ਬਸ ਐਵੇਂ ਭਰੀ ਜਾਣਾ ਵਾ, ਕਹੀ ਨਾਲੋਂ ਹੀ ਮਿੱਟੀ ਚੱਕ ਕੇ ਵਿੱਚ ਪਾ ਦੇਣੀ ਆ ਤੇ ਇਦਾਂ ਹੀ ਸਾਰਾ ਕੰਮ ਚੱਲੀ ਜਾਂਦਾ ਇਹਨਾਂ ਦਾ। ਜਿਵੇਂ ਆਹ ਦੇਖੋ, ਆਹ ਤਿਆਰ ਹੋ ਗਿਆ ਬੈੱਡ ਇਹਦੀ ਚੜਾਈ ਦੇ।
ਪਹਿਲਾਂ ਉੱਤੇ ਮਿੱਟੀ ਪੈਣੀ ਆ, ਫਿਰ ਉਸ ਤੋਂ ਬਾਅਦ ਇਹਦੇ ਪਹਿਲਾਂ ਇੱਦਾਂ ਮਿੱਟੀ ਪੈਣੀ ਆ, ਫਿਰ ਇਹਨੂੰ ਪੱਧਰ ਕਰਨਾ, ਫਿਰ ਇਸ ਦੇ ਉੱਤੇ ਪਾਣੀ ਪਾਉਣਾ, ਫਿਰ ਸੀਡ ਪੈਣਾ, ਫਿਰ ਉਹਦੇ ਉੱਤੇ ਮਿੱਟੀ ਪੈਣੀ, ਫਿਰ ਉਸ ਤੋਂ ਬਾਅਦ ਫਰਮਾ ਚੱਕ ਹੁੰਦਾ। ਆਹ ਦੇਖ ਲਓ, ਆਹ ਫਰਮਾ ਤਿਆਰ ਹੋ ਗਿਆ ਬੈੱਡ। ਆਹ ਪਿੱਛੇ ਤਰਪਾਲ ਤਾਂ ਦਿੱਤੀ ਆ ਕਿਉਂਕਿ ਜੇ ਮੀਂਹ ਜ਼ਿਆਦਾ ਜ਼ੋਰ ਦੀ ਪੈ ਜਾਂਦਾ ਨਾ, ਫਿਰ ਬੈੱਡ ਖਰਾਬ ਕਰ ਦਿੰਦਾ। ਤੇ ਨਹੀਂ ਉੱਤੇ ਕੁਝ ਦੇਣ ਦਾ ਕੋਈ ਮਤਲਬ ਨਹੀਂ ਹੈਗਾ, ਪਰ ਆਹ ਤਰਪਾਲ ਤਾਂ ਹੀ ਦੇਣੀ ਪੈਂਦੀ ਆ ਵੀ ਜੇ ਉੱਤੇ ਮੀਂਹ ਪੈਂਦਾ ਵਾ ਤਾਂ ਬਚਾਅ ਹੋ ਜਾਂਦਾ, ਛਿੱਟੇ ਨਾਲ ਆ ਬੈੱਡ ਖਰਾਬ ਹੋ ਜਾਂਦਾ, ਬੀ ਉੱਤੋਂ ਕੱਢ ਦਿੰਦਾ ਸਾਰਾ ਜੇ ਤੇਜ਼ ਮੀਂਹ ਪੈਂਦਾ, ਇਹ ਚੱਕਰ ਆ। ਤੇ ਚਾਰ ਬੰਦੇ ਸਵੇਰ ਦੇ ਛੱਡੇ ਹੋਣ, 20 ਤੋਂ 30 ਕਿੱਲਿਆਂ ਦੀ ਪਨੀਰੀ ਆਰਾਮ ਨਾਲ ਬੀਜ ਦਿੰਦੇ ਆ ਜੇ ਸਵੇਰੇ ਸਾਝਰੇ ਤੋਂ ਛੱਡ ਦਈਏ, ਜੇ ਸਾਰੀ ਦਿਹਾੜੀ ਲਗਾਉਣੀ ਆ। ਨਹੀਂ ਤਾਂ ਜਿਵੇਂ ਹੁਣ ਛੋਟੀ ਮਸ਼ੀਨ ਆ ਆਪਣੇ ਕੋਲੇ ਹੱਥਾਂ ਵਾਲੀ, ਉਹ ਆਪਾਂ ਉਹ 5 ਕੁ ਕਿੱਲੇ ਲਾ ਦਿੰਦੀ ਆ। ਸਵੇਰੇ ਤੜਕੇ ਲੱਗੋ ਬੰਦਾ ਟਾਈਮ ਨਾਲ 7 ਵਜੇ ਨੂੰ, 6 ਵਜੇ ਨੂੰ ਲੱਗ ਜਾਓ, ਹੁਣ ਤਾਂ ਦਿਨ ਬਹੁਤ ਟਾਈਮ ਨਾਲ ਚੜ੍ਹ ਜਾਂਦਾ। 6 ਵਜੇ ਨੂੰ ਲੱਗੇ ਤਾਂ 10-11 ਵਜੇ ਨੂੰ 10 ਕਿੱਲੇ ਦੀ ਬੰਦਾ, 6-7 ਕਿੱਲਿਆਂ ਦੀ ਬੰਦਾ ਪਨੀਰੀ ਬੀਜ ਦਿੰਦਾ। ਇਹਦਾ ਉਵੇਂ ਰੱਖਣਾ ਪੈਂਦਾ, ਜਿੰਨੀ ਤੁਸੀਂ ਲਾਉਣੀ ਆ ਉਨੀ ਪਨੀਰੀ ਤੁਸੀਂ ਰੋਜ਼ ਬੀਜ ਸਕਦੇ ਹੋ। ਤੇ ਇੱਦਾਂ ਸਾਡਾ ਪਿੰਡ ਤਾਂ ਬਈ ਮਸ਼ਹੂਰ ਆ ਪੂਰਾ ਝੋਨੇ ਵਾਲੀ ਮਸ਼ੀਨ ਦੇ ਵਿੱਚ, ਕਿਉਂਕਿ ਪਨੀਰੀ ਵੇਚਦੇ ਵੀ ਬਹੁਤ ਆ ਤੇ ਸਾਰਾ ਕਰਦੇ ਆ। ਆਹ ਦੇਖ ਲਓ, ਐਂ ਪੱਧਰ ਕਰ ਲੈਣਾ। ਲੈ। ਜਦੋਂ ਸੁੱਕਾ ਮਿੱਟੀ ਰਹਿੰਦਾ ਉਦੋਂ ਪੱਧਰ ਕਰਨਾ ਸੌਖਾ ਰਹਿੰਦਾ, ਜਦੋਂ ਗਿੱਲਾ ਹੋ ਗਿਆ ਉਦੋਂ ਮੁਸ਼ਕਲ ਆ ਜਾਂਦਾ।
ਉਹ ਫਿਰ ਜਿੱਥੇ ਮਿੱਟੀ ਜ਼ਿਆਦਾ ਗਿੱਲੀ ਹੁੰਦੀ, ਉੱਥੇ ਦਬ ਜਾਂਦਾ।
ਦਬ ਜਾਂਦਾ, ਹਾਂ, सुक्के में बढ़िया रहता है। ਇਹ ਇੱਕ ਫਰਮਾ 15 ਫੁੱਟ ਦਾ ਲੰਬਾ ਵਾ, 15 ਫੁੱਟ ਦੇ ਵਿੱਚ 2 ਕਿਲੋ ਬੀ ਪੈਂਦਾ। ਚਾਰ ਫਰਮਿਆਂ ਦੇ ਵਿੱਚ 8 ਕਿਲੋ ਬੀ ਹੋ ਗਿਆ। ਜਿਹੜਾ 26 ਝੋਨਾ, ਉਹ 10 ਕਿਲੋ ਬੀ ਲੱਗ ਜਾਂਦਾ ਕਿੱਲੇ ਦਾ। ਯਾਨੀ ਕਿ 26 ਝੋਨੇ ਦੇ ਪੰਜ ਪਲੇਟਾਂ ਲੱਗਦੀਆਂ। ਜੇ ਪੂਸਾ ਲਾਉਣਾ ਵਾ, ਉਹਦੇ ਚਾਰ ਫਰਮਿਆਂ ਨਾਲ ਪੂਰਾ ਹੋ ਜਾਂਦਾ ਵਾ। ਤੇ ਇੱਦਾਂ ਚੱਲਦਾ ਵਾ। ਇਹ 1 ਫੁੱਟ ਦਾ ਚੌੜਾ ਹੁੰਦਾ ਵਾ ਤੇ 15 ਫੁੱਟ ਲੰਬਾ ਵਾ, 1 ਫੁੱਟ ਦਾ ਮੈਟ ਬਣ ਜਾਂਦਾ। ਤੇ ਇਹ ਦੇਖ ਲਓ ਵੀ ਜਿੱਦਣ ਤੋਂ ਆਪਾਂ ਪਨੀਰੀ ਬੀਜਤੀ, ਜਿਵੇਂ ਅੱਜ ਬੀਜਤੀ ਹਨਾ, ਹੁਣ ਬੀਜਤਾ ਬੈੱਡ, ਹੁਣ ਤੋਂ ਲੈ ਕੇ ਜਿੰਨੇ ਦਿਨ ਤੱਕ ਪਨੀਰੀ ਪੱਟਦੇ ਨਹੀਂ ਹੈਗੇ, ਉਨੇ ਦਿਨ ਤੱਕ ਆਪਾਂ ਇਹ ਚੋਂ ਪਾਣੀ ਨਹੀਂ ਖਤਮ ਕਰਨਾ।
ਤੇ ਉਨੇ ਦਿਨ ਤੱਕ ਲਗਾਤਾਰ ਪਾਣੀ ਭਰ ਕੇ ਰੱਖਣਾ ਇੱਥੇ ਤੱਕ, ਇੱਥੇ ਤੱਕ, ਠੀਕ ਹੈ ਨਾ? ਇੱਧਰ ਵੀ ਤੇ ਇੱਧਰ ਆਹ ਖਾਲੀ 'ਚ ਪਾਣੀ ਭਰਿਆ ਹੀ ਰਹਿਣਾ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਦਿਨੇ ਦਿਨੇ ਪਾਣੀ ਇਹ 'ਚ ਚਾਹੀਦਾ ਹੀ ਚਾਹੀਦਾ, ਰਾਤ ਨੂੰ ਨਹੀਂ ਲੋੜ ਪੈਂਦੀ, ਦਿਨੇ ਦਿਨੇ ਪਾਣੀ ਚਾਹੀਦਾ ਵਾ, ਇਹ ਚੱਕਰ। ਬਾਕੀ ਹੋਰ ਕੁਝ ਨਹੀਂ ਹੈਗਾ। ਪਾਣੀ ਦੀ ਬਹੁਤ ਧਿਆਨ ਰੱਖਣਾ ਪੈਂਦਾ ਵੀ ਦਿਨੇ ਪਾਣੀ ਜਮਾਂ ਨਹੀਂ ਘਟਣਾ ਪੈਂਦਾ। ਹਾਂ, ਜਿੱਦਣ ਮੌਸਮ ਨਹੀਂ ਹੈ ਵੀ ਸਾਰੀ ਦਿਹਾੜੀ ਬੱਦਲ ਹੀ ਆ, ਫੇਰ ਚਾਹੇ ਨਾ ਪਾਵੇ, ਪਰ ਜੇ ਬੱਦਲ ਆ ਫੇਰ ਪਾਣੀ ਪਾਉਣਾ ਪੈਂਦਾ। ਫੇਰ ਨਹੀਂ ਆਪਾਂ ਵੀ ਜਿੱਦਣ ਧੁੱਪ ਚੜ੍ਹੀ ਹੈ, ਧੁੱਪੇ ਦਾ ਪਾਣੀ ਇਹਨੂੰ ਦੇਣਾ ਪੈਣਾ। ਸਵੇਰੇ 9 ਵਜੇ ਤੋਂ ਲੈ ਕੇ ਜਦੋਂ ਸੂਰਜ ਚੜ੍ਹ ਗਿਆ, ਸੂਰਜ ਚੜ੍ਹਨ ਤੋਂ ਪਹਿਲਾਂ ਇਹ 'ਚ ਪਾਣੀ ਚਾਹੀਦਾ, ਸੂਰਜ ਛਿਪਣ ਤੱਕ ਚਾਹੀਦਾ ਪਾਣੀ। ਸਾਰੀ ਦਿਹਾੜੀ ਪਾਣੀ ਖੜ੍ਹਾ ਰਹੇ। ਆਹ ਦੇਖ ਲਓ, ਹੁਣ ਉਹ ਬੰਦਾ ਬੈੱਡ ਗਿੱਲਾ ਕਰਨ ਲੱਗਿਆ। ਇਹ ਬੈੱਡ ਗਿੱਲਾ ਕਰਨ ਦਾ ਮਤਲਬ ਇਹ ਆ ਕਿ ਜਦੋਂ ਫਰਮਾ ਚੱਕਣਾ ਤੇ ਇੱਕ ਟੁੱਟਦਾ ਨਹੀਂ ਤੇ ਇੱਕ ਬੀ ਪੂਰਾ ਉੱਤੇ ਟਿਕ ਜਾਂਦਾ। ਤੇ ਨਾਲੇ ਇਹ ਪਾਣੀ ਗਿੱਲਾ ਕਰਨ ਦੇ ਨਾਲ ਜੇ ਕੋਈ ਇਹਦੇ ਵਿੱਚ ਰੋੜੀ ਹੋਊਗੀ, ਉਹ ਨਿਕਲ ਜਾਣੀ ਆ, ਰੋੜੀ ਚੁੱਕ ਕੇ ਬਾਹਰ ਨਿਕਲ ਜਾਊ। ਠੀਕ ਨੇ, ਬਸ ਇਹ ਮਕਸਦ ਹੈ ਇਹਦਾ ਗਿੱਲਾ ਕਰਨ ਦਾ। ਗਿੱਲਾ ਕਰਨ ਨਾਲ ਇੱਕ ਤਾਂ ਰੋੜੀ ਦਿਖ ਜਾਂਦੀ ਆ, ਜਿਹੜੀ ਕੋਈ ਪੱਕੀ ਰੋੜੀ ਹੁੰਦੀ ਆ। ਕੱਚੀ ਮਿੱਟੀ ਵਾਲੀ ਰੋੜੀ ਕੁਛ ਨਹੀਂ ਕਹਿੰਦੀ, ਜਿਹੜੀ ਪੱਕੀ ਰੋੜੀ ਆ ਉਹ ਚੁੱਕ ਕੇ ਬਾਹਰ ਕੱਢ ਦੇਵੇ ਬਸ। ਜਿਵੇਂ ਆਪਣੀ ਆਹ ਇੱਕ ਉਂਗਲ ਆ ਹਨਾ, ਇੱਕ ਉਂਗਲ ਜਦੋਂ ਆਪਾਂ ਇਹ ਲਾਉਣੀ ਆ ਥੱਲੇ ਧਰਤੀ ਤੇ ਪੋਟਾ ਲਾਉਣਾ, ਪੋਟੇ ਦੇ ਥੱਲੇ ਤਿੰਨ ਦਾਣੇ ਆਉਣੇ ਚਾਹੀਦੇ ਆ, ਫੇਰ ਪੂਰਾ ਬੀਜ ਸਹੀ ਪੈਂਦਾ ਵਾ। ਆਹ ਇੰਨੀ ਗਿੱਲੀ ਕਰਨੀ ਆ ਹਮੇਸ਼ਾ, ਐਦੂੰ ਘੱਟ ਗਿੱਲਾ ਨਹੀਂ ਚਾਹੀਦਾ, ਇੰਨਾ ਗਿੱਲਾ ਕਰਨਾ।
ए बच्चा, माटी छानो, ये छान लो।
ਦੇਖੋ, ਕੰਮ ਇਹ ਜ਼ਰੂਰ ਔਖਾ ਲੱਗਦਾ ਹਨਾ, ਜਿਹੜੇ ਵੀਰਾਂ ਨੇ ਨਹੀਂ ਕਰਿਆ ਉਹਨਾਂ ਨੂੰ ਬਹੁਤ ਔਖਾ ਲੱਗਦਾ। ਹਾਂ, ਮਿਹਨਤ ਆ, ਅਣਥੱਕ ਮਿਹਨਤ ਆ ਇਹ, ਅਣਥੱਕ ਮਿਹਨਤ ਆ ਇਹ, ਅਣਥੱਕ ਵੀ। ਹਾਂ, ਕੰਮ ਸੌਖਾ ਵਾ ਕਿਸੇ ਤੁਹਾਨੂੰ। ਹਾਂ, ਤੁਹਾਡੀ ਜੇ ਚਾਰ ਪੰਜ ਬੰਦੇ ਹੈਗੇ ਆ, ਤੁਹਾਡਾ ਸੀਜ਼ਨ ਤੁਹਾਡਾ ਵਧੀਆ ਲੱਗ ਜਾਂਦਾ। ਬਾਈ, ਪਨੀਰੀ ਬਹੁਤ ਮਹਿੰਗੀ ਵਿਕਦੀ ਆ, ਬਹੁਤ ਮਹਿੰਗੀ ਵਿਕ ਜਾਂਦੀ ਆ ਪਨੀਰੀ। ਇਹ ਵੀਰ ਆ ਆਪਣਾ ਤਪਿੰਦਰ, ਉਹ ਬੀਜਦਾ। ਸਾਡੇ ਪਿੰਡ ਤਿੰਨ ਜਾਣੇ ਪਨੀਰੀ ਬੀਜਦੇ ਆ।
ਤੇ ਮੈਂ ਤੁਹਾਨੂੰ ਤਿੰਨਾਂ ਦੇ ਨੰਬਰ ਦਿੰਨਾ, ਤੁਸੀਂ ਤਿੰਨਾਂ ਨਾਲ ਹੀ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਮੁੱਲ ਪਨੀਰੀ ਲੈਣੀ ਆ ਨਾ। ਇੱਕ ਨੰਬਰ ਤੇ ਤਾਂ ਪਹਿਲਾਂ ਤਾਂ ਇਹ ਜਿਹੜੇ ਵੀਰ ਦਾ ਖੇਤ ਆ ਉਹਦੀ ਨੰਬਰ ਆ 9914022913। ਇਹਦਾ ਨਾਂ ਹੈਗਾ ਤਪਿੰਦਰ। ਇਹ ਵੀ ਪਨੀਰੀ ਬੀਜਦਾ ਤੇ ਵੇਚਦਾ। ਇੱਕ ਹੋਰ ਹੈਗਾ ਨੰਬਰ ਸਾਡੇ ਪਿੰਡ ਦਾ, ਤੇ ਜੇ ਕਿਸੇ ਨੇ ਮੁੱਲ ਪਨੀਰੀ ਲੈਣੀ ਹੋਵੇ, ਉਹਦਾ ਹੈਗਾ ਨੰਬਰ 9417712784। ਇੱਕ ਇਹ ਨੰਬਰ ਆ, ਇਹ ਵੀ ਪਨੀਰੀ ਮੁੱਲ ਦਿੰਦਾ, ਇਹਦਾ ਨਾਂ ਰਾਜਾ ਵਾ। ਤੇ ਇੱਕ ਵੀਰ ਹੋਰ ਹੈਗਾ ਵਾ, ਇਹਦਾ ਨਾਂ ਹੈਗਾ ਜੋਤੀ। ਜੇ ਇਹ ਤੋਂ ਵੀ ਬੀ ਮੁੱਲ ਲੈਣਾ, ਪਨੀਰੀ ਬੀਜੀ ਬਿਜਾਈ ਲੈਣੀ ਆ, 9872301102, 9872301102। ਇਹਦਾ ਹੈਗਾ ਜੋਤੀ। ਇਹ ਸਾਰੇ ਵੀਰ, ਤਿੰਨੇ ਵੀਰ ਆ ਸਾਡੇ ਪਿੰਡ ਦੇ, ਜਿਹੜੀ ਮਿਹਨਤ ਵੀ ਬਹੁਤ ਕਰਦੇ ਆ ਤੇ ਇਹ ਪਨੀਰੀ ਮੁੱਲ ਵੀ ਦਿੰਦੇ ਆ, ਝੋਨਾ ਵੀ ਲਾਉਂਦੇ ਆ ਕਿਰਾਏ ਤੇ। ਜੇ ਕਿਸੇ ਵੀਰ ਨੇ ਦੇਣਾ ਹੋਇਆ ਕਿਰਾਏ ਤੇ, ਇਹਨਾਂ ਕੋਲ ਤਾਂ ਬਾਈ ਹੈ ਨਹੀਂ ਗਾ, ਟਾਈਮ ਵੀ ਨਹੀਂ ਹੋਣਾ, ਕੰਮ ਵੀ ਇਹਨਾਂ ਕੋਲ ਪਹਿਲਾਂ ਐਡਵਾਂਸ ਬੁਕਿੰਗ ਹੀ ਰਹਿੰਦੀ ਆ। ਆ ਤਪਿੰਦਰ ਕੋਲੇ ਵਾਧੂ ਬੁਕਿੰਗ ਆ ਐਡਵਾਂਸ ਸਾਰੀ। ਇਹਨੇ 2 ਕਿੱਲੇ ਪਨੀਰੀ ਦੇ ਬੀਜਣੇ ਆ। ਦੇਖ ਲਓ ਵੀ ਨਾ ਤਾਂ ਜਗ੍ਹਾ ਵੇਸਟੇਜ ਕਰਦੇ ਆ ਬਿਲਕੁਲ ਵੀ, ਵੀ ਜਗ੍ਹਾ ਵਾਧੂ ਐਵੇਂ ਛੱਡ ਛੱਡ ਕੇ, ਤੇ ਨਾਲੇ ਜਿੰਨੀ ਜਗ੍ਹਾ ਵੇਸਟੇਜ ਕਰਾਂਗੇ ਉਨਾ ਪਾਣੀ ਬੇਕਾਰ ਜਾਊਗਾ, ਇਹ ਚੱਕਰ ਹੁੰਦਾ। ਤੇ ਬਸ ਹੋਰ ਕੁਝ ਨਹੀਂ ਹੈਗਾ। ਤੇ ਇਹ ਵੀਰਾਂ ਦਾ ਸਾਡੇ ਪਿੰਡ ਦੀ ਪਨੀਰੀ ਦੇ ਵਿੱਚ ਸਭ ਤੋਂ ਟੌਪ ਤੇ ਆ ਇਹ ਬੰਦੇ, ਵਾਧੂ ਪਨੀਰੀ ਬੀਜਦੇ ਆ। ਦੇਖ ਲਓ ਹੁਣ ਆਪ ਕੋਈ ਨਹੀਂ ਕੋਲੇ, ਬੰਦੇ ਆ, ਬੰਦੇ ਸਿੱਖੇ ਹੋਏ ਆ, ਬਸ ਆਪੇ ਬੀਜੀ ਜਾਂਦੇ ਆ। ਅੰਕਲ ਹੁੰਦੇ ਆ, ਅੰਕਲ ਰਾਤ ਨੂੰ ਵੀ ਇੱਥੇ ਰਹਿੰਦੇ ਆ ਵੀ ਆਪਣਾ ਮੌਸਮ ਨਾ ਹੋ ਵੀ ਜਾਨਵਰ ਜੁਨਵਰ ਆ ਕੇ ਖਰਾਬ ਨਾ ਕਰੇ ਬਸ, ਬਾਕੀ ਨਹੀਂ ਹੋਰ ਕੋਈ ਨਹੀਂ ਉਹ ਪ੍ਰੋਬਲਮ। ਤੇ ਬਸ ਇਹ 'ਚ ਅਣਥੱਕ ਮਿਹਨਤ ਆ ਇਹ ਚੀਜ਼ਾਂ ਦਾ। ਆਹ ਦੇਖੋ, ਹੁਣ ਬੀ ਪਾਉਣ ਲੱਗਿਆ। ਇਹ ਇੱਕ ਸੀਡਰ ਬੀ ਤੇ ਪੱਕਾ ਸੈੱਟ ਕਰਿਆ ਹੁੰਦਾ ਤੇ ਇੱਕ ਸੀਡਰ ਕਰਿਆ ਹੋਇਆ ਵਾ ਉਹਦੇ ਤੇ ਸੈੱਟ ਮਿੱਟੀ ਤੇ, ਦੋਨਾਂ ਦੇ ਨਾਲ ਹੀ ਪੈਣਾ ਇਹ। ਦੇਖ ਲਓ, ਪੂਰੀ ਸੈਟਿੰਗ ਦੇ ਨਾਲ ਪੈਂਦਾ ਬੀ। ਆਹ ਦੇਖ ਲਓ ਪੂਰਾ ਪਿੱਛੋਂ। ਹਾਂ, ਬੀ ਸੁੱਕਾ ਹੋਣਾ ਚਾਹੀਦਾ, ਜਦੋਂ ਦਾਣਾ ਪਾਉਣਾ ਉਦੋਂ ਬੀ ਪੂਰਾ ਸੁੱਕਾ ਹੋਵੇ। ਦੇਖ ਲਓ, ਇੰਨਾ ਹੀ ਬੀ ਆਪਣੀਆਂ ਟਰੇਆਂ ਵਾਲੀ ਮਸ਼ੀਨ ਪਾਉਂਦੀ ਆ ਬਸ। ਬਸ ਹੁਣ ਬੀ ਪੈ ਗਿਆ, ਹੁਣ ਇਹਦੇ ਉੱਤੇ ਮਿੱਟੀ ਪਾ ਦੇਣੀ ਇਹਨੇ ਬਸ। ਜੇ ਕਿਤੇ ਕੋਈ ਲੱਗਦਾ ਹੋਵੇ ਆਪਾਂ ਨੂੰ ਕਿ ਮਾੜੀ ਮੋਟੀ ਫਰਕ, ਜਿਵੇਂ ਆਹ ਬੰਨੇ ਤੇ ਵੀ ਪਿੱਛੋਂ ਲੇਟ ਸ਼ੁਰੂ ਹੋਇਆ, ਇੱਥੇ ਐਂ ਛਿੱਟਾ ਦੇ ਦਿੰਦੇ ਆ, ਨਹੀਂ ਤਾਂ ਉਹ ਬੀ ਪੂਰਾ ਪ੍ਰੋਪਰ ਪਿਆ ਦੇ ਲਓ। ਇਹ ਸਮਝ ਲਓ 8 ਕਿੱਲੋ 2, 4, 6, 8, 8 ਕਿਲੋ ਬੀ ਪੈ ਗਿਆ ਇੱਥੋਂ ਤੇ ਉੱਥੇ ਤੱਕ। ਇਹ ਇੱਕ ਲਾਈਨ ਦੀ ਲੰਬਾਈ, ਇਹ 'ਚ ਦੋ ਫਰਮੇ ਲੰਘਿਆ, ਇੱਕ ਲਾਈਨ ਦੀ ਲੰਬਾਈ 30 ਫੁੱਟ ਹੋ ਗਈ। 30 ਇੱਧਰ, 30 ਇੱਧਰ, ਇਹ 62 ਫੁੱਟ ਬਣ ਜਾਣਾ। ਯਾਨੀ ਕਿ ਇਹ 60 ਫੁੱਟ ਜਗ੍ਹਾ ਹੋ ਗਈ। 60 ਫੁੱਟ ਦੇ ਵਿੱਚ 8 ਕਿਲੋ ਬੀ ਪੈ ਗਿਆ ਦੇ। ਤੇ ਹੁਣ ਉੱਤੇ ਮਿੱਟੀ ਪਾਉਣ ਲੱਗਿਆ। ਆਹ ਦੇਖਿਓ, ਉਹ ਆਹ ਸੀਡਰ ਰੱਖਿਆ ਹੋਇਆ ਵਾ ਮਿੱਟੀ ਦੇ ਲਈ। ਹੁਣ ਮਿੱਟੀ ਪੈ ਜਾਣੀ ਬਸ। ਮਿੱਟੀ ਪੈ ਗਈ, ਮਿੱਟੀ ਤੋਂ ਬਾਅਦ ਬਸ ਕੰਮ ਫਿਨਿਸ਼ ਆ। ਉਸ ਤੋਂ ਬਾਅਦ ਆ ਫਰਮੇ ਚੱਕ ਸਕਦੇ ਆ ਬਾਹਰ। ਆਹ ਦੇਖ ਲਓ, ਮਿੱਟੀ ਲਈ ਆਉਂਦਾ ਨਾ ਹੁਣ। ਬਸ ਐਵੇਂ ਹੀ ਇਹਦੇ ਨਾਲ ਹੀ ਮਿੱਟੀ ਪੈ ਜਾਣੀ। ਲੈ ਬਸ ਮਿੱਟੀ ਇੱਕ ਵਾਰੀ ਪਾਉਣੀ ਬਸ। ਚੱਕੋ ਜੀ, ਹੋ ਗਈ ਨਾ ਲਾਈਨ ਸਾਫ਼। ਜੇ ਆਪਾਂ ਉੱਤੇ ਮੈਟ ਨਹੀਂ ਦੇਣਾ, ਫਿਰ ਦੋ ਵਾਰ ਫੇਰ ਦਿਓ ਇਹਨੂੰ ਮਿੱਟੀ ਨੂੰ। ਜੇ ਆਪਾਂ ਉੱਪਰ ਮੈਟ ਦੇਣਾ, ਫਿਰ ਇੱਕ ਵਾਰ ਮਿੱਟੀ ਪਾ ਦਿਓ, ਕਿਉਂਕਿ ਮਿੱਟੀ ਪਾਉਣ ਦਾ ਦੋ ਵਾਰ ਇਹੀ ਮਤਲਬ ਹੁੰਦਾ ਵੀ ਦਾਣੇ ਨੂੰ ਸੇਕ ਨਹੀਂ ਲੱਗਦਾ। ਜੇ ਆਪਾਂ ਕਈ ਵਾਰ ਟਾਟ ਹੁੰਦੇ ਆ ਨਾ, ਟਾਟ ਵੀ ਦੇ ਦਿੰਦੇ ਆ, ਟਾਟਾਂ ਨਾਲ ਜਦੋਂ ਆਪਾਂ ਢੱਕ ਦਿੰਦੇ ਆ, ਫਿਰ ਉਦੋਂ ਸੇਕ ਲੱਗਣੋਂ ਹਟ ਜਾਂਦਾ, ਫਿਰ ਉਹ ਟਾਟ ਨੂੰ ਗਿੱਲਾ ਗੁੱਲਾ ਕਰਨਾ ਪੈਂਦਾ। ਤੇ ਐਵੇਂ ਇਹਨੂੰ ਕੁਛ ਨਹੀਂ ਕਰਨਾ ਪੈਂਦਾ। ਆਹ ਮੈਟ ਤਾਂ ਬਸ ਤਾਂ ਦਿੱਤਾ ਵਾ ਵੀ ਇਹ ਗਿੱਲਾ ਨਾ, ਵੀ ਮੀਂਹ ਨਾਲ ਖਰਾਬ ਨਾ ਹੋਵੇ ਬਸ, ਹੋਰ ਕੋਈ ਵੀ ਉਹ ਨਹੀਂ ਹੈਗੀ। ਹੁਣ ਦੇਖ ਲਓ, ਇਹ ਬੈੱਡ ਹੋ ਗਏ ਕੰਪਲੀਟ। ਇਦੂੰ ਬਾਅਦ ਤੁਸੀਂ ਚੱਕ ਕੇ ਗਾਹਾਂ ਫਰਮੇ ਕੰਪਲੀਟ ਕਰ ਸਕਦੇ ਹੋ। ਆਹਾ ਹੁਣ ਜਿੰਨਾ ਇਹਨਾਂ ਦਾ ਕੱਲ੍ਹ ਦੀ ਬੀਜੀ ਹੋਈ ਸੀ, ਚਲੋ ਅੱਜ ਵਾਲੇ 'ਚ ਤਾਂ ਮੌਸਮ ਠੰਡਾ ਵਾ ਤਾਂ ਨਹੀਂ ਪਾਣੀ ਭਰਿਆ, ਨਹੀਂ ਤਾਂ ਨਾਲ ਦੀ ਨਾਲ ਪਾਣੀ ਅੱਗੇ ਨੂੰ ਲਈ ਆਉਣਾ। ਜਿਉਂ ਜਿਉਂ ਆਪਾਂ ਬੀਜੀ ਜਾਣੇ ਆ, ਤਿਉਂ ਤਿਉਂ ਪਾਣੀ ਅੱਗੇ ਨੂੰ ਲਈ ਆਉਣਾ। ਆਹ ਦੇਖੋ, ਆਹ ਦੇਖੋ, ਜਿਵੇਂ ਹੁਣ ਆਹ ਬੀਜਿਆ ਹੋਇਆ, ਇਹ ਪਾਣੀ ਬਸ ਇਹਨਾਂ ਨੇ ਅੱਗੇ ਨੂੰ ਤੋੜੀ ਆ, ਠੀਕ ਹੈ ਨਾ। ਐਂ ਬੈੱਡ ਸਾਰੀ ਦਿਹਾੜੀ ਬੈੱਡ ਐਂ ਗਿੱਲੇ ਰਹਿਣੇ ਚਾਹੀਦੇ ਆ ਬਸ। ਜਿੱਦਣ ਤੋਂ ਬੀਜਤੀ, ਸਮਝ ਲਓ ਇਹ ਅੱਜ ਤੋਂ ਬੀਜੀ ਹੋਈ ਹੈ ਨਾ, ਅੱਜ ਤੋਂ ਲੈ ਕੇ ਜਿੰਨੇ ਦਿਨ ਤੱਕ ਪਨੀਰੀ ਨਹੀਂ ਪੱਟਣੀ, ਉਨੇ ਦਿਨ ਤੱਕ ਇਹ ਗਿੱਲੇ ਰਹਿਣੇ ਚਾਹੀਦੇ ਆ ਬਸ। ਐਵੇਂ ਹੀ ਪਾਣੀ ਖੜ੍ਹਾ ਰਹਿਣਾ ਚਾਹੀਦਾ ਹਮੇਸ਼ਾ। ਤਾਂ ਹੈਗਾ ਕਿ ਜਿੰਨੀ ਜਗ੍ਹਾ ਘੱਟ ਖਰਾਬ ਕਰਾਂਗੇ, ਉਨਾ ਪਾਣੀ ਘੱਟ ਲੱਗਦਾ। ਇਹ ਚੱਕਰ ਆ। ਬਸ ਐਡੀ ਕੁ ਗੱਲਬਾਤ ਆ ਬਾਈ।